ਦੀ ਅਮਰੀਕਾ ਫੇਰੀ ਨੇ ਮਚਾਈ ਤਰਥੱਲੀ, ਭੜਕ ਪਏ ਅਮਿਤ ਸ਼ਾਹ।
ਬਿਲਕੁਲ ਜੀ, ਕੱਲ ਨੈਸ਼ਨਲ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਬੈਠਕ ਨੂੰ ਐਡਰੈਸ ਕੀਤਾ ਹੈ ਰਾਹੁਲ ਗਾਂਧੀ ਨੇ। ਉੱਥੇ ਜਿਹੜੀਆਂ ਉਹਨੇ ਗੱਲਾਂ ਕਹੀਆਂ ਹੈ, ਉਹਨਾਂ ਗੱਲਾਂ ਦਾ ਪ੍ਰਤੀਕਰਮ ਇੰਨਾ ਜ਼ਿਆਦਾ ਹੋਇਆ ਭਾਰਤ ਦੇ ਵਿੱਚ ਕਿ ਇੱਕ ਪਾਸੇ ਤਾਂ ਭਾਰਤੀ ਜਨਤਾ ਪਾਰਟੀ ਦੀ ਹਮਾਇਤ ਵਾਲੀਆਂ ਕੁਝ ਸਿੱਖ ਜਥੇਬੰਦੀਆਂ ਨੂੰ ਅੱਗੇ ਲਾ ਕੇ ਸੋਨੀਆ ਗਾਂਧੀ ਦੀ ਰਿਹਾਇਸ਼ ਦੇ ਅੱਗੇ ਰੋਸ ਮੁਜ਼ਾਹਰਾ ਕਰਵਾਇਆ ਗਿਆ। ਦੂਜਾ, ਅਮਿਤ ਸ਼ਾਹ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਹੈ, ਉਹ ਕੱਲ ਬਹੁਤ ਭੜਕੇ ਹੈ। ਉਹਨਾਂ ਨੇ ਕੱਲ ਜਿਹੜਾ ਹੈਗਾ ਆਪਣਾ ਸਾਰਾ ਕੁਝ ਭਗਵਾਟ ਇਸ ਮੁੱਦੇ ਦੇ ਉੱਤੇ ਕੱਢਿਆ। ਅਮਿਤ ਸ਼ਾਹ ਹੋਰੀ ਕਹਿੰਦੇ ਹੈ ਕਿ ਜਿਹੜੀ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਹੈ, ਇਹਨਾਂ ਦੀ ਸੋਚ ਜਿਹੜੀ ਹੈਗੀ ਹੈ ਉਹ ਦੇਸ਼ ਨੂੰ ਤੋੜਨ ਵਾਲੀ ਤਾਂ ਆਪਾਂ ਨਹੀਂ ਕਹਿ ਸਕਦੇ, ਕਹਿੰਦੇ ਫੁੱਟ ਪਾਊ ਤਾਕਤਾਂ ਨੂੰ ਜਿਹੜੀ ਹੈਗੀ ਹੈ ਪ੍ਰਮੋਟ ਕਰਦੀ ਹੈ। ਫੁੱਟ ਪਾਊ ਤਾਕਤਾਂ ਨੂੰ ਪ੍ਰਮੋਟ ਕਰਨ ਦਾ ਮਤਲਬ ਇਹ ਹੈ ਕਿ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਜੁੜਦੇ ਹੈ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਰਾਸ਼ਟਰ ਵਿਰੋਧੀ ਤਾਕਤਾਂ ਦੇਸ਼ ਨੂੰ ਤੋੜਨ ਵਾਲਿਆਂ ਨਾਲ ਖੜਨਾ ਇਹ ਰਾਹੁਲ ਤੇ ਕਾਂਗਰਸ ਪਾਰਟੀ ਦੀ ਪੁਰਾਣੀ ਜਿਹੜੀ ਹੈਗੀ ਆਦਤ ਹੈ। ਕਹਿੰਦੇ ਵਿਦੇਸ਼ੀ ਮੰਚਾਂ ਦੇ ਉੱਤੇ ਜਾ ਕੇ ਦੇਸ਼ ਦੀ ਬਦਨਾਮੀ ਕਰਨੀ ਤੇ ਜੰਮੂ ਕਸ਼ਮੀਰ ਵਰਗੇ ਰਾਜ ਦੇ ਵਿੱਚ ਨੈਸ਼ਨਲ ਕਾਨਫਰੰਸ ਦਾ ਜਿਹੜਾ ਦੇਸ਼ ਵਿਰੋਧੀ ਏਜੰਡਾ ਉਹਦੀ ਹਮਾਇਤ ਕਰਨੀ, ਇਹ ਸਾਰਾ ਕੁਝ ਕਹਿੰਦੇ ਬਹੁਤ ਗੜਬੜ ਵਾਲਾ ਹੈ। ਤੇ ਨਾਲ ਅਗਲੀ ਗੱਲ ਉਹਨਾਂ ਨੇ ਕਹੀ ਹੈ ਕਿ ਰਾਹੁਲ ਗਾਂਧੀ ਇਹ ਗੱਲ ਕਹਿੰਦਾ ਹੈ ਕਿ ਮੈਂ ਜਦੋਂ ਵਕਤ ਆਇਆ ਅਸੀਂ ਰਾਖਵਾਂਕਰਨ ਖਤਮ ਕਰ ਦਿਆਂਗੇ। ਵੈਸੇ ਵੀ ਉਹਨਾਂ ਨੇ ਪਹਿਲਾਂ ਵੀ ਗੱਲ ਕਹੀ ਹੈ ਕਿ ਰਾਖਵਾਂਕਰਨ ਖਤਮ ਕਰਨ ਵਾਸਤੇ ਕਿਸੇ ਜ਼ਮਾਨੇ ਦੇ ਵਿੱਚ ਮੇਰਾ ਖਿਆਲ ਹੈ ਵੀ ਕੋਈ ਕਿਹਾ ਸੀ ਕਿ ਰਾਖਵਾਂਕਰਨ ਲੋੜ ਪੈਣ ਤੇ ਰੱਦ ਕੀਤਾ ਜਾ ਸਕਦਾ ਰਾਜੀਵ ਗਾਂਧੀ ਨੇ। ਉਹਦਾ ਵੀ ਉਹ ਜ਼ਿਕਰ ਕਰ ਰਹੇ ਕਿ ਕਾਂਗਰਸ ਪਾਰਟੀ ਦੀ ਪੁਰਾਣੀ ਆਦਤ ਹੈ। ਲੇਕਿਨ ਉਹ ਇਸ ਗੱਲ ਨੂੰ ਭੁੱਲਦੇ ਹੈ ਕਿ ਅਜੇ ਬੜਾ ਸਮਾਂ ਨਹੀਂ ਹੋਇਆ। ਇਹ ਪਿਛਲੀਆਂ ਜਿਹੜੀਆਂ 2019 ਵਾਲੀਆਂ ਚੋਣਾਂ ਸੀ, 2019 ਦੀਆਂ ਚੋਣਾਂ ਤੋਂ ਬਾਅਦ ਕੁਝ ਸੂਬਿਆਂ ਦੀਆਂ ਚੋਣਾਂ ਹੋਈਆਂ। ਉਹਨਾਂ ਦਿਨਾਂ ਦੇ ਵਿੱਚ ਜੇ ਆਪਾਂ ਮੋਹਨ ਭਾਗਵਤ ਜਿਹੜੇ RSS ਦੇ ਚੀਫ ਹੈ, ਉਹਨਾਂ ਦੀਆਂ ਸਟੇਟਮੈਂਟਸ ਦੇ ਉੱਤੇ ਥੋੜੀ ਜਿਹੀ ਨਜ਼ਰ ਮਾਰੀਏ ਤੇ ਉਹ ਵੀ ਕਹਿੰਦੇ ਸੀ RSS ਦੀ ਕੋਈ ਲੋੜ ਨਹੀਂ, ਇਹਦੀ ਰਾਖਵੇਂਕਰਨ ਦੀ ਕੋਈ ਲੋੜ ਨਹੀਂ, RSS ਦੇ ਚੀਫ ਕਹਿੰਦੇ ਸੀ ਇਹਨੂੰ ਖਤਮ ਕਰ ਦੇਣਾ ਚਾਹੀਦਾ ਹੈ। ਸਵਾਲ ਇਹ ਹੈ ਕਿ ਰਾਹੁਲ ਗਾਂਧੀ ਨੇ ਕੱਲ ਨੈਸ਼ਨਲ ਜਿਹੜੀ ਹੈਗੀ ਹੈ ਪ੍ਰੈਸ ਕਲੱਬ, ਜਿਹੜੀ ਪ੍ਰੈਸ ਕਲੱਬ ਹੈ ਅਮਰੀਕਾ ਦਾ, ਉੱਥੇ ਉਹਨੇ ਐਡਰੈਸ ਕੀਤਾ। ਉਹਨੇ ਉੱਥੇ ਕਿਹਾ ਕੀ ਹੈ? ਉਹਨੇ ਰਾਖਵੇਂਕਰਨ ਬਾਰੇ ਤਾਂ ਬੜਾ ਸਪਸ਼ਟ ਕਿਹਾ ਹੈ ਕਿ ਰਾਖਵਾਂਕਰਨ ਜਿਹੜਾ ਹੈਗਾ, ਜਦੋਂ ਰਾਖਵੇਂਕਰਨ ਦੀ ਲੋੜ ਨਾ ਰਹੀ ਤੇ ਇਹਨੂੰ ਖਤਮ ਕਰਨ ਬਾਰੇ ਸੋਚਿਆ ਜਾ ਸਕਦਾ ਹੈ। ਥੋੜਾ ਜਿਹਾ ਇਹਨੂੰ ਆਪਾਂ ਬਰੀਕੀ ਜਾਈਏ ਵੀ ਰਾਖਵਾਂਕਰਨ ਕਿਉਂ ਕੀਤਾ ਗਿਆ ਸੀ। ਜਦੋਂ ਦੇਸ਼ ਦਾ ਸੰਵਿਧਾਨ ਬਣਿਆ ਸੀ, ਦੇਸ਼ ਦੇ ਸੰਵਿਧਾਨ ਦੇ ਵਿੱਚ ਇਹ ਪ੍ਰਬੰਧ ਕੀਤਾ ਸੀ ਕਿ ਸਦੀਆਂ ਤੋਂ ਜਿਨ੍ਹਾਂ ਲੋਕਾਂ ਨੂੰ ਦਬਾ ਕੇ ਰੱਖਿਆ ਗਿਆ ਹੈ, ਜਿਹੜੇ ਦੱਬੇ ਕੁਚਲੇ ਲੋਕ ਹੈ, ਜਿਨ੍ਹਾਂ ਦੇ ਭਾਂਡੇ ਟਾਲੇ ਗਏ ਸੀ, ਜਿਨ੍ਹਾਂ ਤੋਂ ਬਿਲਕੁਲ ਜਿਹੜਾ ਹੈਗਾ ਸਫਾਈ ਵਰਗਾ, ਸਫਾਈ ਤੋਂ ਵੀ ਜੇ ਆਪਾਂ ਕਹਿੰਦੇ ਟਾਇਲਟਸ ਵਗੈਰਾ ਸਾਫ਼ ਕਰਵਾਈਆਂ ਜਾਂਦੀਆਂ ਸੀ, ਉਹਨਾਂ ਨੂੰ ਇਹ ਮੰਨਿਆ ਜਾਂਦਾ ਸੀ ਕਿ ਸੇਵਾਦਾਰ ਹੈ, ਇਹਨਾਂ ਦਾ ਕੰਮ ਸਿਰਫ ਸੇਵਾ ਕਰਨਾ ਹੈ।
ਜੀ, ਹੂੰ ਹੂੰ ਜੀ ਜੀ ਹੂੰ ਹੂੰ
ਉਹਨਾਂ ਨੂੰ ਸਮਾਜ ਦੇ ਵਿੱਚੋਂ ਇੱਕ ਤਰ੍ਹਾਂ ਦਾ ਛੇਕਿਆ ਹੋਇਆ ਸੀ। ਉਹਨਾਂ ਲੋਕਾਂ ਨੂੰ ਕਿਵੇਂ ਸਮਾਜ ਦੇ ਬਰਾਬਰ ਕੀਤਾ ਜਾਵੇ, ਬਾਕੀ ਸਮਾਜ ਦੇ ਵਿੱਚ ਉਹਨਾਂ ਦੀ ਥਾਂ ਕਿਵੇਂ ਬਣੇ, ਇਹ ਜ਼ਰੂਰੀ ਸੀ ਕਿ ਉਹਨਾਂ ਲੋਕਾਂ ਨੂੰ ਪੜ੍ਹਾਇਆ ਲਿਖਾਇਆ ਜਾਵੇ, ਉਹਨਾਂ ਨੂੰ ਕਮਾਉਣ ਦੇ ਸਮਰੱਥ ਬਣਾਇਆ ਜਾਵੇ, ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ, ਉਹਨਾਂ ਨੂੰ ਆਟਾ ਦਾਲ ਦੇਣ ਦੀ ਲੋੜ ਨਾ ਪਵੇ ਜਿਹੜੀ ਕਿ ਹੁਣ ਅਸੀਂ ਦਿੰਦੇ ਹਾਂ।
ਜੀ, ਹੂੰ ਹੂੰ ਜੀ, ਜੀ,
ਘਰ ਘਰ ਆਟਾ ਪਹੁੰਚਾਉਣ ਦੀ ਗੱਲ ਨਾ ਚੱਲੇ, ਇਹ ਡਰਾਮੇਬਾਜ਼ੀ ਨਾ ਹੋਵੇ ਕਿ ਕਦੇ ਕਣਕ ਮਿਲੂਗੀ ਤੇ ਕਦੇ ਆਟਾ ਮਿਲੂਗਾ, ਕਦੇ ਤੁਹਾਨੂੰ ਰਾਸ਼ਨ ਡਿਪੂਆਂ ਤੋਂ ਜਾ ਕੇ ਲੈ ਕੇ ਆਉਣਾ ਪਊਗਾ ਤੇ ਕਦੇ ਘਰੇ ਜਾ ਕੇ ਦੇਵਾਂਗੇ।
ਜੀ,
ਇਹ ਗੱਲਾਂ ਤਾਂ ਹੁਣ ਤੁਹਾਨੂੰ ਪਤਾ ਨਾ ਵੀ ਅੱਜ ਕੱਲ੍ਹ ਵੀ ਇਹ ਸਾਰੀਆਂ ਗੱਲਾਂ ਚੱਲਦੀਆਂ।
ਹੂੰ ਹੂੰ ਬਿਲਕੁਲ।
ਇਹ ਜਿਹੜਾ ਮਾਮਲਾ ਸੀ, ਇਹ ਅਸੀਂ ਰਾਖਵਾਂਕਰਨ ਉਸ ਵੇਲੇ ਕੀਤਾ ਸੀ ਕਿ 10 ਸਾਲ ਵਾਸਤੇ ਰਾਖਵਾਂਕਰਨ ਕਰ ਦਿਓ, ਸ਼ਾਇਦ 10 ਸਾਲਾਂ ਦੇ ਵਿੱਚ ਵਿੱਚ ਇਹਨਾਂ ਦੀ ਜੂਨ ਸੁਧਰ ਜੇ।
ਹੂੰ ਹੂੰ ਜੀ।
ਪਰ ਕਿਉਂਕਿ ਸਮਾਜ ਦੇ ਵਿੱਚ ਜਦੋਂ ਕਾਣੀ ਵੰਡ ਹੁੰਦੀ ਹੈ, ਜਦੋਂ ਦੌਲਤ ਦੀ ਕਾਣੀ ਵੰਡ ਹੁੰਦੀ ਹੈ, ਉਹਦੇ ਵਿੱਚ ਫਿਰ ਨਾਲ ਦੀ ਨਾਲ ਹੀ ਉਹ ਤਾਕਤਾਂ ਵੀ ਤਕੜੀਆਂ ਹੁੰਦੀਆਂ ਜਾਂਦੀਆਂ।
ਬਿਲਕੁਲ ਜੀ।
ਮੇਰੇ ਯਾਦ ਹੈ ਕਿਸੇ ਜ਼ਮਾਨੇ 'ਚ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਉਦੋਂ ਟਾਟੇ ਬਾਟੇ ਸਿੰਘਾਨੀਏ ਡਾਲਮੀਏ ਉਹਨਾਂ ਦੀਆਂ ਗੱਲਾਂ ਹੁੰਦੀਆਂ ਸੀ।
ਬਿਲਕੁਲ ਜੀ।
ਹੁਣ ਟਾਟੇ ਬਾਟੇ ਦੇ ਜਿੱਥੇ ਗਏ ਅਦਾਨੀ ਤੇ ਅੰਬਾਨੀ ਆ ਗਏ।
ਹੂੰ ਹੂੰ
ਉਦੋਂ ਹੁੰਦੀਆਂ ਹੁੰਦੀਆਂ ਸੀ ਕਿ ਬਹੁਤ ਰਾਸ਼ਟਰੀ ਕੰਪਨੀਆਂ, ਕਈ ਕਈ ਦੇਸ਼ਾਂ ਦੀਆਂ ਕੰਪਨੀਆਂ ਮਿਲ ਜਾਂਦੀਆਂ ਸੀ, ਤੇ ਹੁਣ ਬਣ ਗਏ ਕਾਰਪੋਰੇਟ।
ਜੀ, ਹੂੰ ਹੂੰ ਜੀ,
ਬੰਦਾ ਭਾਰਤ ਦਾ ਹੈ, ਕਮਾਈ ਉਹ ਸਾਰੀ ਦੁਨੀਆ ਚੋਂ ਕਰਦਾ ਹੈ, ਹੈੱਡਕੁਆਟਰ ਕਿੱਥੇ ਹੈ ਜੀ ਉਹਦਾ? ਲੰਡਨ। ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ।
ਹੂੰ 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 ਹੂੰ
ਮਤਲਬ ਜਿਵੇਂ ਜਿਵੇਂ ਸਮਾਜ ਤਰੱਕੀ ਕਰਦਾ ਜਾਂਦਾ ਹੈ, ਸੁਸਾਇਟੀ ਤਰੱਕੀ ਕਰਦੀ ਜਾਂਦੀ ਹੈ, ਉਵੇਂ ਉਵੇਂ ਜਿਹੜੇ ਹੈਗੇ ਲੁੱਟ ਦੇ ਸਾਧਨ ਵੱਧਦੇ ਜਾਂਦੇ ਆ ਤੇ ਗਰੀਬ ਹੋਰ ਗਰੀਬ ਤੇ ਅਮੀਰ ਹੋਰ ਅਮੀਰ ਹੁੰਦਾ ਜਾਂਦਾ ਹੈ।
ਜੀ,
ਸੋ ਰਾਹੁਲ ਗਾਂਧੀ ਨੇ ਗੱਲ ਕਹੀ ਕਿ ਜਦੋਂ ਇਹ ਗੱਲ ਚੱਲੀ ਆ, ਇਹ ਲੋੜ ਹੀ ਨਾ ਰਹੀ ਕਿ ਹੁਣ ਇਹਦੀ ਲੋੜ ਨਹੀਂ, ਸਮਾਜਿਕ ਵਿਤਕਰੇਬਾਜ਼ੀ ਖਤਮ ਹੋ ਗਈ ਹੈ, ਉਸ ਵੇਲੇ ਅਸੀਂ ਜਿਹੜੀ ਹੈਗੀ ਇਹਦੇ ਬਾਰੇ ਸੋਚ ਲਾਂਗੇ ਕਿ ਇਹਨੂੰ ਰੱਦ ਕੀਤਾ ਜਾਵੇ ਨਾ ਰੱਦ ਕੀਤਾ ਜਾਵੇ।
ਜੀ ਜੀ, ਹੂੰ ਹੂੰ ਜੀ,
ਮਤਲਬ ਉਹਦੀ ਸਮੁੱਚੀ ਜਿਹੜੀ ਤਕਰੀਰ ਹੈ, ਜਿਹੜਾ ਉਹਦਾ ਸਮੁੱਚਾ ਬਿਆਨ ਹੈ, ਉਸ ਸਮੁੱਚੇ ਬਿਆਨ ਦੀ ਬਜਾਏ ਮਾਨਯੋਗ ਅਮਿਤ ਸ਼ਾਹ ਨੇ ਸਿਰਫ ਉਨੀ ਗੱਲ ਫੜ ਲਿਆ, ਲਓ ਜੀ ਇਹ ਤਾਂ ਨਾ ਰਿਜ਼ਰਵੇਸ਼ਨ ਖਤਮ ਕਰਨੀ ਚਾਹੁੰਦੇ ਹੈ।
ਹੂੰ ਹੂੰ ਜੀ,
ਤੇ ਅਮਿਤ ਸ਼ਾਹ ਜੀ ਕਹਿੰਦੇ ਵੀ ਜਿੰਨੀ ਦੇਰ ਭਾਰਤੀ ਜਨਤਾ ਪਾਰਟੀ ਜਿਉਂਦੀ ਹੈ, ਅਸੀਂ ਹੈਗੇ ਹਾਂ, ਅਸੀਂ ਇਹ ਬਿਲਕੁਲ ਖਤਮ ਨਹੀਂ ਹੋਣ ਦੇਵਾਂਗੇ, ਇਹ ਉਹਨਾਂ ਨੇ ਗੱਲ ਕਹੀ ਹੈ।
ਹੂੰ ਹੂੰ ਜੀ,
ਰਾਹੁਲ ਗਾਂਧੀ ਨੇ ਹੋਰ ਗੱਲਾਂ ਵੀ ਕਹੀਆਂ।
ਹੂੰ ਹੂੰ
ਰਾਹੁਲ ਗਾਂਧੀ ਨੇ ਇਹ ਵੀ ਗੱਲ ਕਹੀ ਹੈ ਕਿ ਅਸਲ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਵਿਤਕਰੇਬਾਜ਼ੀ ਧਰਮ ਦੇ ਆਧਾਰ ਤੇ ਹੋ ਰਹੀ ਹੈ, ਸਾਡੇ ਦੇਸ਼ ਦੇ ਵਿੱਚ ਵਿਤਕਰੇਬਾਜ਼ੀ ਰੰਗ ਦੇ ਆਧਾਰ ਦੇ ਉੱਤੇ ਹੋ ਰਹੀ ਹੈ, ਸਾਡੇ ਦੇਸ਼ ਦੇ ਵਿੱਚ ਵਿਤਕਰੇਬਾਜ਼ੀ ਬੋਲੀ ਦੇ ਆਧਾਰ ਤੇ ਹੋ ਰਹੀ ਹੈ।
ਜੀ, ਹੂੰ ਹੂੰ
ਇਹ ਵਿਤਕਰੇਬਾਜ਼ੀ ਜਿਹੜੀ ਹੈ ਖਤਮ ਕਰਨਾ ਸਾਡਾ ਕੰਮ ਹੈ, ਸਾਡੀ ਜ਼ਿੰਮੇਵਾਰੀ ਹੈ, ਸਾਡੀ ਡਿਊਟੀ ਹੈ, ਅਸੀਂ ਸਮਾਜ ਨੂੰ ਅੱਗੇ ਲੈ ਕੇ ਜਾਂਦਾ।
ਹੂੰ ਹੂੰ
ਰਾਹੁਲ ਗਾਂਧੀ ਇਹ ਗੱਲ ਕਹਿੰਦਾ ਹੈ। ਉਹਨੇ ਇਹ ਵੀ ਕਿਹਾ ਕਿ ਉਦੋਂ ਤੱਕ ਰਾਖਵਾਂਕਰਨ ਰਹੂਗਾ ਜਿੰਨੀ ਦੇਰ ਤੱਕ ਇਹ ਮਾਮਲਾ ਨਹੀਂ ਖਤਮ ਹੁੰਦਾ ਕਿ ਜੇ 100 ਰੁਪਈਆ ਹੈ, ਆਦਿਵਾਸੀਆਂ ਨੂੰ 100 ਦੇ ਵਿੱਚੋਂ ਕਿੰਨੇ ਮਿਲਦੇ ਆ ਜੀ?
ਜੀ ਹੂੰ
10।
ਜੀ।
ਦਲਿਤਾਂ ਨੂੰ ਤੇ OBC ਨੂੰ 100 ਦੇ ਵਿੱਚੋਂ ਕਿੰਨੇ ਕਿੰਨੇ ਮਿਲਦੇ ਆ? ਕਹਿੰਦੇ 5-5।
ਹੂੰ ਹੂੰ
ਤੇ ਜਿਹੜੀ ਇਹ ਬਿਜ਼ਨਸ ਲਿਸਟ ਦੇ ਵਿੱਚ ਜੇ ਆਪਾਂ ਦੇਖੀਏ ਦਲਿਤਾਂ ਦੀ, OBC ਵਾਲਿਆਂ ਦੀ, ਘੱਟ ਗਿਣਤੀਆਂ ਦੀ, ਇਹਨਾਂ ਦੀ ਕਿੱਥੇ ਕਿਤੇ ਖੜੀ ਹੈ ਸਥਿਤੀ?
ਜੀ।
ਨਾ ਮਾਤਰ। ਹਾਲਾਂਕਿ ਘੱਟ ਗਿਣਤੀਆਂ ਦੇ ਵਿੱਚੋਂ ਕੁਝ ਲੋਕ ਹੈ, ਕੁਝ ਭਾਈਚਾਰੇ ਹੈਗੇ ਜਿਹੜੇ ਉਦਮੀ ਹੈ।
ਹੂੰ ਹੂੰ
ਮਿਸਾਲ ਦੇ ਤੌਰ ਦੇ ਉੱਤੇ ਅਸੀਂ ਦੇਖੀਏ, ਸਾਡਾ ਸਿੱਖ ਭਾਈਚਾਰਾ ਉਦਮੀ ਭਾਈਚਾਰਾ ਹੈ, ਹਿੰਮਤ ਵਾਲੇ ਲੋਕ ਆ।
ਜੀ ਜੀ
ਇੱਥੇ ਭਾਰਤ ਦੇ ਵਿੱਚ ਵੀ ਸਿਆਸੀ ਜਿਹੜੇ ਹੈਗੇ ਆ ਮੌਕੇ ਅਵੇਲ ਕਰਦੇ ਆ, ਇੱਥੇ ਵੀ ਸਾਡੇ ਲੋਕਾਂ ਨੇ ਬੜਾ ਕੁਝ ਕੀਤਾ ਹੈ। ਮੈਂ ਇੰਟਰਵਿਊ ਸੁਣ ਰਿਹਾ ਸੀ ਰਵੀ ਇੰਦਰ ਸਿੰਘ ਹੋਣਾਂ ਦੀ।
ਜੀ।
ਰਵੀ ਇੰਦਰ ਸਿੰਘ ਦਾ ਤਾਇਆ ਹੁੰਦਾ ਸੀ ਬਲਦੇਵ ਸਿੰਘ, ਜਿਹੜਾ ਭਾਰਤ ਦਾ ਪਹਿਲਾ ਡਿਫੈਂਸ ਮਿਨਿਸਟਰ ਰਿਹਾ ਹੈ।
ਹੂੰ ਹੂੰ ਜੀ।
ਔਰ ਉਹ ਜਦੋਂ ਘਰੋਂ ਨਿਕਲਿਆ ਸੀ, ਘਰੋਂ ਪੜ੍ਹਨ ਵਾਸਤੇ ਨਿਕਲਿਆ ਸੀ, ਬੜੀ ਔਖੇ ਢੰਗ ਨਾਲ ਉਹਨੇ ਪੜ੍ਹਾਈ ਕੀਤੀ ਸੀ, ਸਧਾਰਨ ਵਿਅਕਤੀ ਸੀ।
ਹੂੰ ਹੂੰ
ਮੁੜ ਕੇ ਮੌਕੇ ਮਿਲੇ, ਜਾ ਕੇ ਉਹਨਾਂ ਮੌਕਿਆਂ ਨੂੰ ਅਵੇਲ ਕੀਤਾ, ਕਿੱਡੀ ਵੱਡੀ ਇੰਡਸਟਰੀ ਲਾ ਕੇ ਕਿਤੇ ਦੀ ਕਿਤੇ ਪਹੁੰਚ ਗਏ।
ਜੀ।
ਅਸੀਂ ਓਬਰਾਏ ਵਾਲਿਆਂ ਦੀ ਗੱਲ ਕਰ ਲਈਏ, ਆਪਾਂ ਰੈਨਬੈਕਸੀ ਵਾਲਿਆਂ ਦੀ ਗੱਲ ਕਰੀਏ, ਕਿਤੇ ਦੇ ਕਿਤੇ ਲੋਕ ਪਹੁੰਚ ਗਏ ਹੈ।
ਹੂੰ ਹੂੰ
ਬਾਕੀ ਗੱਲ ਛੱਡ ਦਿਓ ਤੁਸੀਂ, ਜੇ ਆਪਾਂ ਰਖੜਾ ਪਰਿਵਾਰ ਦੀ ਗੱਲ ਕਰ ਲਈਏ, ਦਰਸ਼ਨ ਸਿੰਘ ਧਾਲੀਵਾਲ ਹੋਈ, ਉਹਨਾਂ ਦੀ ਪਿਛਲੇ ਦਿਨਾਂ ਦੇ ਵਿੱਚ ਇੱਕ ਇੰਟਰਵਿਊ ਸੁਣੀ ਸੀ, ਮਤਲਬ ਹੈ ਵੀ 10,000 ਕਰੋੜ ਰੁਪਏ ਦੀ ਜਿਹੜੀ ਹੈਗੀ ਹੈ ਉਹਨਾਂ ਦੀ ਟਰਨਓਵਰ ਹੈ।
ਜੀ ਜੀ। ਹੂੰ ਹੂੰ
ਇਹ ਅਸੀਂ ਲੋਕ ਕਿੱਥੇ ਚਲੇ ਜਾਂਦੇ ਹਾਂ, ਲੇਕਿਨ ਇੱਥੇ ਸਮਾਜ ਦੇ ਵਿੱਚ ਇੱਕ ਤਬਕਾ ਚੰਦੀ ਸਾਹਿਬ ਉਹ ਹੈ ਜਿਹੜਾ ਬਹੁਤ ਹੀ ਪਛੜਿਆ ਹੋਇਆ ਹੈ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਕਾਫੀ ਜਿਹੜੀ ਹੈ ਹੱਲਾ ਗੁੱਲਾ ਭਾਰਤ ਦੇ ਵਿੱਚ ਹੋਇਆ ਵਾ।
ਹੂੰ ਹੂੰ
ਅਸਲ ਦੇ ਵਿੱਚ ਤਿੰਨ ਦਿਨਾਂ ਦੀ ਜਿਹੜੀ ਭਾਰਤ ਤੇ ਆਪਣੀ ਅਮਰੀਕਾ ਦੀ ਫੇਰੀ ਹੈ ਰਾਹੁਲ ਗਾਂਧੀ ਦੀ, ਉੱਥੇ ਜਿਸ ਢੰਗ ਦੇ ਨਾਲ ਖੁੱਲ੍ਹ ਕੇ ਬੋਲਿਆ ਵਾ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਜਿਹੜਾ ਹੈਗਾ ਉਹਦੀ ਬੋਲਬਾਣੀ ਨੇ ਬਹੁਤ ਜ਼ਿਆਦਾ ਮੁਸੀਬਤ ਖੜੀ ਕਰਤੀ ਹੈ।
ਜੀ। ਹੂੰ ਹੂੰ
ਕਿਉਂਕਿ ਪਹਿਲਾਂ ਰਾਹੁਲ ਗਾਂਧੀ ਨੂੰ ਗੰਭੀਰਤਾ ਨਾਲ ਨਹੀਂ ਸੀ ਲਿਆ ਜਾਂਦਾ, ਉਹਨੂੰ ਇੱਕ ਪੱਪੂ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਬਹੁਤ ਸਾਰਾ ਪੈਸਾ ਲਾਇਆ ਗਿਆ ਸੀ।
ਜੀ। ਹੂੰ ਹੂੰ
ਵਿਦੇਸ਼ਾਂ ਦੇ ਵਿੱਚੋਂ ਜਾਂਦਾ ਸੀ ਤੇ ਵਿਦੇਸ਼ਾਂ ਦੇ ਵਿੱਚੋਂ ਕੋਈ ਰੁਤਬਾ ਨਹੀਂ ਸੀ।
ਜੀ।
ਹੁਣ ਜਦੋਂ ਵਿਦੇਸ਼ ਦੇ ਵਿੱਚ ਜਾਂਦਾ, ਉਦੋਂ ਉਹ ਇੰਦਰਾ ਗਾਂਧੀ ਦਾ ਪੋਤਰਾ ਨਹੀਂ ਹੈ, ਉਦੋਂ ਵਿਰੋਧੀ ਧਿਰ ਦਾ ਆਗੂ ਹੈ।
ਬਿਲਕੁਲ। ਹੂੰ ਹੂੰ
ਤੇ ਜਿਹਨੂੰ ਕਾਂਗਰਸ ਪਾਰਟੀ ਦੇ ਵਿੱਚ ਲੋਕ ਲੀਡਰ ਮੰਨਣ ਨੂੰ ਤਿਆਰ ਨਹੀਂ ਸੀ, G23 ਜਿਹੜੀ ਹੈਗੀ ਜਾਂ ਉਹ G24 group ਜਿਹੜਾ ਸੀ ਇਹਨਾਂ ਦਾ 24-25 ਕਾਂਗਰਸੀ ਲੀਡਰਾਂ ਦਾ, ਜਿਨ੍ਹਾਂ ਨੇ ਇਹਦੇ ਖਿਲਾਫ ਇੱਕ ਕਿਸਮ ਦੀ ਬਗਾਵਤ ਕਰਤੀ ਸੀ, ਉਹ ਵੀ ਲੀਡਰ ਮੰਨਣ ਨੂੰ ਤਿਆਰ ਨਹੀਂ ਸੀ।
ਜੀ। ਜੀ। ਹੂੰ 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 ਹੂੰ
ਲੇਕਿਨ ਪਰਿਸਥਿਤੀਆਂ ਨੇ ਲਿਆ ਕੇ ਖੜਾ ਕਿੱਥੇ ਕਰਤਾ ਕਿ ਅੱਜ ਉਹਨੂੰ ਆਪੋਜੀਸ਼ਨ ਦੇ ਵਿੱਚ ਜਿਹੜੇ ਲੋਕ ਉਹਦੇ ਵਿਰੋਧੀ ਸੀ, ਉਹ ਵੀ ਲੀਡਰ ਮੰਨਣ ਲਈ ਤਿਆਰ ਹੋਏ ਹੈ।
ਜੀ। ਹੂੰ ਹੂੰ
ਸ਼ਰਦ ਪਵਾਰ ਵਰਗੇ ਘੈਂਟ ਆਦਮੀ, ਜਿਨ੍ਹਾਂ ਨੂੰ ਚਾਣਕੀਆ ਸਮਝਿਆ ਜਾਂਦਾ, ਉਹ ਵੀ ਉਹਨੂੰ ਕਹਿੰਦੇ ਵੀ ਉਹ ਸਾਡਾ ਲੀਡਰ ਹੈ।
ਜੀ।
ਉਹਨੂੰ ਊਧਵ ਠਾਕਰੇ ਵੀ ਕਹਿੰਦਾ ਸਾਡਾ ਲੀਡਰ ਹੈ।
ਹੂੰ ਹੂੰ
ਇਹਦੇ ਉਲਟ ਜੇ ਅਸੀਂ ਦੇਖੀਏ ਤੇ ਭਾਰਤ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਦੀ ਸਥਿਤੀ ਕੀ ਹੈ, ਜਿਹਨੂੰ ਵਾਰ-ਵਾਰ ਰਾਹੁਲ ਗਾਂਧੀ ਉਠਾਉਂਦਾ ਹੈ। ਉਹ ਕਹਿੰਦਾ ਇੱਕ ਮੌਕਾ ਹੁੰਦਾ ਸੀ ਜਦੋਂ ਲੋਕ ਡਰਦੇ ਹੁੰਦੇ ਸੀ, ਨਰਿੰਦਰ ਮੋਦੀ ਨੇ ਡਰ ਪੈਦਾ ਕੀਤਾ ਹੋਇਆ ਸੀ।
ਹੂੰ ਹੂੰ ਜੀ।
ਹਾਲਾਤ ਕਹਿੰਦੇ ਇੱਥੋਂ ਤੱਕ ਬਣੇ ਹੋਏ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਡਰ ਪੈਦਾ ਹੋਇਆ ਸੀ।
ਹੂੰ ਹੂੰ
ਜੇ ਨਰਿੰਦਰ ਮੋਦੀ ਤੁਰਿਆ ਜਾਂਦਾ ਹੈ, ਕੈਮਰੇ ਉਹਦੇ ਉੱਤੇ ਫੋਕਸ ਕੀਤੇ ਆ, ਬਾਈ ਦੀ ਵੇ ਨੰਬਰ 2 ਵਰਗੇ ਬੰਦੇ ਜਿਵੇਂ ਕਿ ਰਾਜਨਾਥ ਸਿੰਘ ਵਰਗਾ ਬੰਦਾ ਅੱਗੇ ਆ ਗਿਆ ਤੇ ਅਮਿਤ ਸ਼ਾਹ ਦੀ ਬਾਂਹ ਫੜ ਕੇ ਪਿਛਾਂਹ ਕਰਦਾ ਸੀ ਕਿ ਤੂੰ ਪਾਸੇ ਹਟ, ਸਾਹਿਬ ਦੀ ਜਿਹੜੀ ਸਾਹਿਬ ਦੇ ਅੱਗੇ ਕੋਈ ਬੰਦਾ ਨਹੀਂ ਹੋਣਾ ਚਾਹੀਦਾ।
ਜੀ। ਹੂੰ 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 ਹੂੰ
ਹੁਣ ਉਹ ਜਦ ਜਿਹੜਾ ਉਹ ਡਰ ਹੈ ਉਹ ਟੁੱਟ ਚੁੱਕਾ ਹੈ। ਸੋ ਕੁੱਲ ਮਿਲਾ ਕੇ ਜੇ ਅਸੀਂ ਇਹ ਦੇਖੀਏ ਕਿ ਵਿਦੇਸ਼ ਦੇ ਵਿੱਚ ਵਾਹ ਵਾਹ ਹੋ ਰਹੀ ਹੈ ਰਾਹੁਲ ਗਾਂਧੀ ਦੀ, ਦੇਸ਼ ਦੇ ਅੰਦਰ ਜਿਹੜੀ ਹੈਗੀ ਹੈ ਉਹ ਬੇਚੈਨੀ ਭਾਰਤੀ ਜਨਤਾ ਪਾਰਟੀ 'ਚ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਸਧਾਰਨ ਕਾਰਕੁਨਾਂ ਤੋਂ ਲੈ ਕੇ ਵੱਡੇ ਲੀਡਰਾਂ ਤੱਕ ਉਹ ਇਸ ਵੇਲੇ ਪੂਰੀ ਤਰ੍ਹਾਂ ਤਿਲਮਿਲਾਏ ਹੈ। ਇਹਦੇ ਨਾਲ ਹੀ ਜੇ ਆਪਾਂ ਅਗਲੀ ਗੱਲ ਦੇਖੀਏ ਤਾਂ ਇੱਕ ਹੋਰ ਨਵਾਂ ਹੀ ਇਹਦੇ ਵਿੱਚ ਡਿਵੈਲਪਮੈਂਟ ਹੋਈ ਹੈ, ਜਿਹੜਾ ਭਾਰਤੀ ਜਨਤਾ ਪਾਰਟੀ ਵਾਲੇ ਵਾਰ-ਵਾਰ ਇਹ ਜ਼ੋਰ ਲਾਉਂਦੇ ਹੈ ਕਿ ਇਹ ਐਂਟੀ ਨੈਸ਼ਨਲ ਫੋਰਸਸ ਦੇ ਨਾਲ ਜੁੜਿਆ ਹੋਇਆ ਹੈ। ਸਵਾਲ ਇਹ ਪੈਦਾ ਹੁੰਦਾ ਕਿ ਜੇ ਅਸੀਂ ਇਹ ਹਾਲਾਤ ਪੈਦਾ ਕਰਾਂਗੇ, ਅਸੀਂ ਕਿਸੇ ਘੱਟ ਗਿਣਤੀ ਭਾਈਚਾਰੇ ਦੇ ਨਾਲ ਵਿਤਕਰੇਬਾਜ਼ੀ ਵਾਲੀ ਗੱਲ ਕਰਾਂਗੇ ਔਰ ਉਸ ਵਿਤਕਰੇਬਾਜ਼ੀ ਦਾ ਕੋਈ ਬਾਹਰ ਬੈਠ ਕੇ ਫਾਇਦਾ ਉਠਾਉਂਦਾ ਹੈ ਤੇ ਉਸ ਵਿਤਕਰੇਬਾਜ਼ੀ ਦਾ ਨੈਸ਼ਨਲ ਲੈਵਲ ਦਾ ਲੀਡਰ ਕੋਈ ਫੇਰ ਜ਼ਿਕਰ ਕਰ ਦੇਵੇ ਤੇ ਉਹ ਕਹੇ ਕਿ ਸਾਡੀ ਤਾਂ ਇਹਨਾਂ ਦੀ ਪੁਸ਼ਟੀ ਕਰਦੀ ਹੈ ਗੱਲ। ਦੇਖੋ, ਮੇਰਾ ਇੱਥੇ ਕਹਿਣ ਤੋਂ ਮਤਲਬ ਹੈ ਕਿ ਗੁਰਪਤਵੰਤ ਸਿੰਘ ਪੰਨੂ ਦੀ ਵੀ ਇੱਕ ਸਟੇਟਮੈਂਟ ਆਈ ਹੈ ਕੱਲ੍ਹ। ਗੁਰਪਤਵੰਤ ਸਿੰਘ ਪੰਨੂ ਨੇ ਵੀ ਜਿਹੜੀ ਹੈਗੀ ਐਪਰੀਸ਼ੀਏਟ ਕੀਤਾ ਰਾਹੁਲ ਗਾਂਧੀ ਨੂੰ। ਉਹਨੇ ਕਿਹਾ ਕਿ ਰਾਹੁਲ ਗਾਂਧੀ ਨੇ ਸੱਚ ਬੋਲਿਆ, ਪਹਿਲੀ ਵਾਰ ਭਾਰਤ ਦੇ ਕਿਸੇ ਲੀਡਰ ਨੇ ਸੱਚ ਬੋਲਿਆ ਕਿ ਇੱਥੇ ਘੱਟ ਗਿਣਤੀਆਂ ਦੇ ਨਾਲ ਵਿਤਕਰੇਬਾਜ਼ੀ ਹੋ ਰਹੀ ਹੈ। ਇਹ ਤਾਂ ਜੇ ਆਪਾਂ ਆਰਐਸਐਸ ਦਾ ਏਜੰਡਾ ਪੜ੍ਹ ਕੇ ਦੇਖ ਲਓ, 1995 ਦੇ ਵਿੱਚ ਇੱਕ ਸੀਕ੍ਰੇਟ ਸਰਕੂਲਰ ਮੇਰੇ ਹੱਥ ਆਇਆ ਸੀ ਆਰਐਸਐਸ ਦਾ, ਉਹਦੇ ਵਿੱਚ ਘੱਟ ਗਿਣਤੀਆਂ ਨਾਲ ਕਿਵੇਂ ਕਰਨਾ, ਜਿਹੜੀ ਜਿੱਥੇ ਘੱਟ ਗਿਣਤੀਆਂ ਤੇ ਦਲਿਤ ਪਛੜੇ ਲੋਕ ਰਹਿੰਦੇ ਹੈ, ਉਹਨਾਂ ਜਿਹੜੀਆਂ ਹੈਗੀਆਂ ਬਸਤੀਆਂ ਦੇ ਵਿੱਚ ਜਾ ਕੇ ਕਿਸ ਕਿਸਮ ਦੇ ਨਸ਼ੀਲੇ ਪਦਾਰਥ ਉੱਥੇ ਤਕਸੀਮ ਕਰਨੇ ਹੈ, ਕਿਵੇਂ ਉਹਨਾਂ ਦੀ ਜਿਹੜੀ ਹੈਗੀ ਹੈ ਜਿਹੜੀ ਆਪਾਂ ਜਿਹਨੂੰ ਪ੍ਰਜਨਨ ਸ਼ਕਤੀ ਹੁੰਦੀ ਹੈ ਉਹਨੂੰ ਖਤਮ ਕਰਨਾ ਹੈ। ਇਹ ਗੱਲਾਂ ਤਾਂ ਆਮ ਚੱਲਦੀਆਂ, ਇਹ ਗੱਲਾਂ ਤਾਂ ਆਮ ਚੱਲਦੀਆਂ ਕਿ ਜਿਹੜੇ ਘੱਟ ਗਿਣਤੀ ਦੇ ਉਹ ਲੋਕ ਹੈ ਜਿਹੜੇ ਸਾਡੇ ਵਿੱਚੋਂ ਕਨਵਰਟ ਕਰਕੇ ਉਹਨਾਂ ਨੇ ਕੋਈ ਹੋਰ ਧਰਮ ਅਪਣਾ ਲਿਆ, ਉਹਨਾਂ ਦੇ ਉੱਤੇ ਅਟੈਕ ਹੋਣ। ਬੋਲੀ ਦੀ ਗੱਲ ਕਰਦੇ ਆਪਾਂ, ਬਾਬਾ ਗੁਰੂ ਨਾਨਕ ਦੇਵ ਸਾਹਿਬ ਪੰਜਾਬੀ ਦੇ ਵਿੱਚ ਜਿਹੜੀ ਹੈਗੀ ਲਿਖਦੇ ਹੁੰਦੇ ਸੀ, ਉਸ ਵੇਲੇ ਜਿਹੜੇ ਉਹਨਾਂ ਦੇ ਸਮਕਾਲੀ ਜਿਹੜੇ ਮਹਾਪੁਰਸ਼ ਸੀਗੇ ਉਹ ਮਹਾਪੁਰਸ਼ ਵੱਖ-ਵੱਖ ਬੋਲੀਆਂ ਜਾਂਦੇ ਹੁੰਦੇ ਸੀ, ਲੇਕਿਨ ਉਹਨਾਂ ਦੇ ਵਿੱਚ ਜੇ ਆਪਾਂ ਦੇਖੀਏ ਉਹਨਾਂ ਦੀ ਆਪਸੀ ਜਿਹੜੀ ਮੇਲ ਮਿਲਾਪ ਦੀ ਜਿਹੜੀ ਭਾਵਨਾ ਸੀ ਉਹ ਅੱਜ ਨਾਲੋਂ ਕਿਤੇ ਵੱਧ ਸੀ। ਅੱਜ ਦੋ ਲੀਡਰ ਜਿਹੜੇ ਹੈਗੇ ਹੈ, ਇਹ ਠੀਕ ਹੈ ਕਿ ਦੇਸ਼ ਨੂੰ ਵੰਡ ਕੇ ਲੋਕਾਂ ਨੂੰ ਧਰਮ ਦੇ ਆਧਾਰ ਦੇ ਉੱਤੇ ਮੰਨ ਕੇ ਲੁੱਟ ਮਾਰ ਕਿਵੇਂ ਕਰਾਉਣੀ ਹੈ, ਇਸ ਗੱਲ ਦੇ ਵਿੱਚ ਤਾਂ ਉਹ ਇਕੱਠੇ ਹੈ, ਲੇਕਿਨ ਮਨੁੱਖਤਾ ਨੂੰ ਤਕਸੀਮ ਕਰਕੇ ਸੱਤਾ ਕਿਵੇਂ ਹਾਸਲ ਕਰਨੀ ਹੈ ਇਹਦੇ ਲਈ ਵੀ ਉਹ ਲਹੂ ਡੁਲਾਉਣ ਤੱਕ ਵੀ ਚਲੇ ਜਾਂਦੇ ਆ। ਇਹ ਪੰਜਾਬ ਨੇ ਐਡਾ ਵੱਡਾ ਸੰਤਾਪ ਭੋਗਿਆ ਤੇ ਚੰਦੀ ਸਾਹਿਬ ਆਪਾਂ ਜਾਣਦੇ ਵੀ ਇਹਦਾ ਕਾਰਨ ਇਹੋ ਹੀ ਹੈ ਨਾ। ਸੋ ਇਸ ਵੇਲੇ ਦੀ ਸਥਿਤੀ ਇਹਦੀ ਬੜੀ ਦਿਲਚਸਪ ਹੈ। 3 ਦਿਨਾਂ ਦਾ ਦੌਰਾ ਮੇਰਾ ਖਿਆਲ ਹੈ ਉਹਦਾ ਪੂਰਾ ਹੋ ਗਿਆ। ਕੱਲ ਉਹ ਵਾਸ਼ਿੰਗਟਨ ਤੋਂ ਸ਼ਿਕਾਗੋ ਨੂੰ ਚਲਾ ਗਿਆ, ਦੇਸ਼ ਦੇ ਵਿੱਚ ਆਊਗਾ ਤੇ ਮੇਰਾ ਖਿਆਲ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਦੇ ਵਿੱਚ ਅਜੇ ਹੋਰ ਤਰਥੱਲੀ ਹੈ ਜਿਹੜੀ ਉਹ ਮਚਣੀ ਹੈ। ਜੀ
ਹਾਂ ਬਿਲਕੁਲ ਜੀ, ਚੱਲਦੇ ਹਾਂ ਪਹਿਲੀ ਕਾਲ ਤੇ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ।